ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਬੱਸਾ ਖੋਲਣਾ ਉਹਦਾ।
ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਨੂੰ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਤਹਿਸੀਲ ਬਾਈ? ਨੇੜੇ ਤਪਾ ਬਾਈ?
ਤਪਾ 4 ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਬੋਲ ਬਾਈ।
81461 55102 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਵਾਲੀ ਵਹਿੜ ਖੋਲ ਲਓ, ਇਹਨਾਂ ਨਾਲ ਤੋਰ ਦਈਏ। ਕਿਹੜਾ ਸੂਆ ਸੂਈ ਵੀ ਬਾਈ?
ਸੂਆ ਇਹ ਡਾਕਟਰ ਦੂਜਾ ਸੂਈ ਵੀ ਆ, ਇਹਨੂੰ 3 3.5 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
11 ਕਿਲੋ ਦੁੱਧ ਆ।
ਬੱਚਾ ਬੱਚਾ ਮਗਰ?
ਹਾਂ, ਮਗਰ ਬੱਸਾ ਗਾ।
ਠੀਕ ਆ ਬਾਈ। ਕਿੰਨਾ ਦੁੱਧ ਦੱਸਿਆ ਬਾਈ?
11 ਕਿਲੋ ਦੁੱਧ ਆ ਡਾਕਟਰ।
ਉਹ ਅੱਜ ਦੋ ਡੰਗ ਚੋਲੇ ਬਾਈ?
ਚਾਰ ਡੰਗ ਚੋਈ ਜਾਵੇ ਭਾਵੇਂ ਅਗਲਾ ਜੀ।
ਠੀਕ ਆ ਬਾਈ। ਜਿੰਨੇ ਬਾਈ ਆਪਦੀ ਤਸੱਲੀ, ਚਾਹੇ ਬਾਈ ਕਹਿੰਦਾ ਜਿੰਨੀ ਮਰਜ਼ੀ ਕਰ ਲਿਓ, ਚਾਹੇ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ।
ਤੇ ਠੰਡੀ ਠੁੰਡੀ ਇੰਨੀ ਆ, ਛੱਡ ਦੇ ਗੱਲਾਂ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਜੀ ਚਾਰੇ ਥਣਾਂ ਦੀ।
ਮੋੜ ਲਿਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 32,000 ਆ ਡਾਕਟਰ, ਮਾਨ ਤਾਨ ਕਰਾਂਗੇ ਜੀ।
ਮਾਨਤਾਨ ਹੋ ਜੂ? ਠੀਕ ਆ। 32,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਥਣ ਵਗੈਰਾ ਬਾਈ ਨੇੜੇ ਤੋਂ ਚੈੱਕ ਕਰਵਾਨੇ। ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਜਿਵੇਂ ਮਰਜ਼ੀ ਐ ਬੈਠਾ ਰਹੇ, ਨਹੀਂ ਕੋਈ ਚੱਕਰ ਨਹੀਂ।
ਠੀਕ ਆ ਬਾਈ, ਓਕੇ ਬਾਈ। ਅੱਗੇ ਵੀਰੇ 2 ਨੰਬਰ ਖੋਲ ਲਓ। ਕਿਹੜਾ ਸੂਆ?
ਇਹ ਦੂਜਾ ਸੂਆ ਡਾਕਟਰ, ਇਹਨੂੰ ਮਹੀਨਾ ਹੋ ਗਿਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਆ ਬੱਸੀ ਸੀ, ਮਰ ਗਈ ਬੱਸੀ ਇਹਦੀ ਰਾਤ।
ਅੱਛਾ, ਠੀਕ ਆ ਬਾਈ,
ਹਾਂ, ਦੁੱਧ ਹੋਊਗਾ 12 ਲੀਟਰ ਇਹਦੇ ਥੱਲੇ।
ਠੀਕ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆਈ ਜਮਾ।
ਠੰਡੀ ਠੁੰਡੀ ਚੰਗੀ ਆ?
ਮੈਂ ਕਿਹਾ ਜਿਵੇਂ ਮਰਜ਼ੀ ਬੈਠੇ ਰਹੋ ਜੀ,
ਠੀਕ ਆ। ਗਰਮੀ ਨਹੀਂ ਮੰਨਦੀ ਹੈ ਨਾ ਬਿਲਕੁਲ?
ਗਰਮੀ ਤਾਂ ਜਮੀ ਭੋਰਾ ਵੀ ਨਹੀਂ ਉਹ ਕਰਦੀ ਜੀ।
ਫੁੱਲ ਕਰਦਾ ਬਾਈ, ਥਣ ਚੰਗਾ ਲੱਗਿਆ, ਆਰਡਰ ਚੰਗਾ। ਤੇ ਮੁੱਲ ਕੀ ਆ ਭਰਾ ਇਹਦਾ?
ਜਮਾ ਠੰਡੀ ਤਾਂ ਉੱਥੇ ਬੰਨ ਕੇ ਆਪਾਂ ਤਾਂ ਉਹ ਕਰ ਦਿੰਦੇ।
ਮੁੱਲ ਵੀਰੇ
ਇਹਦਾ 35,000 ਆ ਡਾਕਟਰ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਵੀਰੇ? 35,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਥਣ ਦਾ ਸਾਈਜ਼ ਬਹੁਤ ਚੰਗਾ ਬਾਈ। ਚਵਾਈ ਵੀ ਬਾਈ ਕਹਿੰਦਾ ਨੰਬਰ 1, ਨਾੜਾਂ ਨੂੜਾਂ ਚੰਗੀਆਂ ਕਰਮ ਵਾਲੇ।
ਠੰਡੇ ਵੀ ਡਾਕਟਰ ਬਾਹਲੀਆਂ ਨਜਾਇਜ਼ ਜੀ, ਜਿਵੇਂ ਮਰਜ਼ੀ ਲੈ ਜਿਵੇਂ ਬੈਠੇ ਰਹੇ।
ਠੀਕ ਆ। ਓਕੇ ਬਾਈ। ਅੱਗੇ ਬਾਈ 3 ਨੰਬਰ ਖੋਲ ਲਓ। ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਤੀਜਾ ਸੂਆ ਡਾਕਟਰ, ਇਹਨੂੰ 15 ਦਿਨ ਹੋ ਗਏ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ? ਠੀਕ ਆ ਬਾਈ। ਦੁੱਧ ਕਿੰਨਾ ਹੋਣਾ?
ਦੁੱਧ ਹੋਊਗਾ ਇਹਦੇ ਥੱਲੇ 14 ਲੀਟਰ ਇਸ ਟਾਈਮ ਜੀ।
ਠੀਕ ਆ ਬਾਈ।
ਹਾਂ, ਆਇਆ
ਚਵਾਈ ਚੁਈ ਓਕੇ ਆ ਬਾਈ ਇਹਦੀ?
ਚਵਾਈ ਚੂ ਇੱਕ ਨੰਬਰ ਆ ਬੱਸਾ ਜੀ ਇਹਦਾ, ਆ ਬੈਠਾ।
ਠੀਕ ਆ, ਠੀਕ ਹੈ ਵੀਰੇ। ਆਰਡਰ ਬਾਈ ਨੇੜੇ ਤੋਂ ਚੈੱਕ ਕਰਵਾਉਣੇ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਆ, ਪੂਰੇ ਗੈਪ ਤੇ ਆ। ਮੋੜ ਲਿਓ ਬਾਈ।
ਤੇ ਮੁੱਲ ਕੀ ਆ ਬਾਈ?
ਇਹਦਾ 36,000 ਆ ਡਾਕਟਰ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਾਂਗੇ। ਮੂਹਰੋਂ ਆਰਡਰ ਊਡਰ ਦਿਖਾ ਦਿਓ ਜੀ ਇਹਦਾ, ਐ ਪਈ ਆ ਫਸੀ ਜਮ।
ਠੀਕ ਆ ਬਾਈ, 36,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੇ ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਕੋਈ ਵੀ ਨਗ ਕਿਸੇ ਵੀ ਬਾਈ ਦੇ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕਨੈਕਟ ਜੀ।
ਹਾਂ, ਜਿਵੇਂ ਮਰਜ਼ੀ ਬਹਿ ਜਾਓ ਜੀ, ਠੰਡੀ ਤਾਂ ਇੰਨੀ ਆ, ਭਾਵੇਂ ਨਿਆਣਾ ਵੀ ਨਾ ਲਾਇਓ।
ਠੀਕ ਆ। ਓਕੇ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 2 ਮਹੀਨੇ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਦੁੱਧ ਕਿੰਨਾ ਬਾਈ?
ਦੁੱਧ ਇਹਦੇ ਥੱਲੇ ਵੀ ਹੁਣ 12 ਤੋਂ ਬਾਹਰ ਹੀ ਹੈ ਜੀ।
ਓਕੇ, ਠੀਕ ਆ।
ਹਾਂ, 12 12 ਜਮਾ ਮਿਣ ਕੇ ਲੈ ਜੇ ਅਗਲਾ।
ਫੈਟ ਫੈਟ ਚੰਗੀ ਆਉਂਦੀ ਹੋ?
ਫੈਂਟ ਫੂੰਟ ਚੰਗੀ ਆ, ਗਰਮੀ ਨਹੀਂ ਮੰਨਦੀ ਜਮੀ ਜੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ 32,000 ਆ ਡਾਕਟਰ।
32,000 ਰੁਪਇਆ।
ਹਾਂ,
ਮੋੜ ਲਿਓ ਬਾਈ।
ਦੁੱਧ ਜਮਾ ਹੈ 13, ਆਪਾਂ 12 ਕਹਿ ਕੇ ਦੇਵਾਂਗੇ।
ਠੀਕ ਆ, 32,000 ਰੁਪਇਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਦਾ ਸਾਈਜ਼ ਬਹੁਤ ਚੰਗਾ ਗਾ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂਈ ਵੀ ਹੈ ਵੀਰੇ?
ਇਹ ਦੂਜਾ ਜੀ।
ਖੋਲ ਦੋ ਬਾਈ, ਤੋਰ ਦੋ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 1.5 ਮਹੀਨਾ ਹੋਇਆ ਜੀ।
ਠੀਕ ਆ ਬਾਈ। ਬੱਚਾ ਹੈਗਾ ਇਹਦਾ ਵੀਰੇ?
ਨਹੀਂ, ਬੱਚਾ ਹੈ ਨਹੀਂ ਜੀ।
ਠੀਕ ਆ ਬਾਈ।
ਦੁੱਧ ਹੋਊਗਾ ਇਹਦੇ ਥੱਲੇ ਵੀ 13 ਤੋਂ ਬਾਹਰ ਹੀ।
ਠੀਕ ਆ।
ਮੰਨ ਕੇ ਚੱਲ 13 ਤਾਂ ਜਮਾ ਮਿਣ ਲਿਆ ਅਗਲਾ ਭਾਵੇਂ।
ਠੀਕ ਆ ਬਾਈ। ਠੰਡੀ ਠੁੰਡੀ ਚੰਗੀ ਆਉ?
ਬਾਹਲੀ ਠੰਡੀ ਹੈ ਜੀ, ਜਿਵੇਂ ਮਰਜ਼ੀ ਆ ਰੱਸਾ ਸਿੱਟ ਕੇ ਬਹਿ ਜਾਓ ਉੱਤੇ।
ਲੈ ਬਾਈ, ਠੰਡੀ ਠੁੰਡੀ ਫੁੱਲ ਆ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ 36,000 ਹੈ ਜੀ।
36,000 ਰੁਪਇਆ।
36,000।
ਮਾਨਤਾਨ ਹੋ ਜੂ?
ਮਾਨ ਤਾਨ ਕਰਾਂਗੇ ਜੀ ਲਾ ਜੀ।
36,000 ਰੁਪਇਆ ਬਾਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਆਰਡਰ ਵੀ ਚੰਗਾ, ਥਣ ਥੁਣ ਵੀ ਕਰਮਾਂ ਦੇ ਚੰਗਾ ਲੱਗਾ।
ਅੜਾ
ਅੱਗੇ ਵੀਰੇ ਲਾਸਟ 6 ਨੰਬਰ, ਕਿਹੜਾ ਸੂਆ ਬਾਈ?
ਇਹ ਤੀਜਾ ਸੂਆ ਡਾਕਟਰ, ਤੇ ਮਗਰਲੇ ਥਣ ਦੀ ਤਿੱਲ ਆ।
ਇੱਕ ਥਣ ਤੋਂ ਤਿਲ ਆ ਗਈ।
ਹਾਂ, ਦੁੱਧ ਹੋਊਗਾ 10 ਲੀਟਰ ਇਹਦੇ ਥੱਲੇ।
ਠੀਕ ਆ ਬਾਈ। ਖੋਲ ਦੇ ਬਾਈ, ਮਾੜੀ ਤੋਰ ਦਈਏ।
ਹੋ
ਇੱਕ ਥਣੋਂ ਬਾਈ ਕਹਿੰਦਾ ਤਿਲ ਆ ਬਾਈ, ਤੇ ਬਾਕੀ ਤਿੰਨ ਸਹੀ ਚੱਲਦੇ ਹੋ?
ਠੰਡੀ ਠੰਡੀ ਬਹੁਤ ਆ, ਤਿੰਨ ਓਕੇ ਜਮਾ, ਤਿੰਨ ਚ ਤਾਂ ਭੂਰ ਸਿੱਟਾ ਵੀ ਨਹੀਂ ਕੋਈ।
ਠੀਕ ਆ। ਠੀਕ ਆ ਬਾਈ। ਮੁੱਲ ਕੀ ਆ ਵੀਰੇ ਇਹਦਾ?
ਮੁੱਲ ਇਹਦਾ 22,000 ਆ ਜੀ।
ਮਾਨਤਾਨ ਹੋ ਜੂ ਵੀਰੇ?
ਮਾਨ ਤਾਨ ਕਰ ਦਿਆਂਗੇ। ਦੁੱਧ ਪੂਰਾ 10 ਕਿਲੋ ਮਿਣ ਕੇ ਲੈ ਜੇ ਅਗਲਾ।
22,000 ਰੁਪਇਆ ਮੁੱਲ। ਬਹੁਤ ਠੀਕ ਆ ਬਾਈ, ਮੁੱਲ ਵੀ ਜਾਇਜ਼ ਹੀ ਆ ਬਾਈ।
ਹਾਂ।
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀਗੇ ਭਰਾ ਕੋਲੇ 6, 6 ਦੇ 6 ਹੀ ਦਿਖਾਤੇ, ਤੇ ਕਿਸੇ ਵੀਰ ਨੂੰ 6 ਦੇ 6 ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਆਪਦੀ ਤਸੱਲੀ ਕਰਕੇ ਬਾਈ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।